Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਜਿਹੜੇ ਕੰਪਲੀਟ ਸ਼ਰਾਬੀ ਸਨ, ਸ਼ਰਾਬੀ ਹਾਲਾਤ ਦੇ ਵਿੱਚ ਸਨ। ਪਤਾ ਲੱਗਿਆ ਜੋ ਅਸੀਂ ਸੋਸ਼ਲ ਮੀਡੀਆ ਤੇ ਤੇ ਕਰਨਲ ਸਾਹਿਬ ਨਾਲ ਮੈਂ ਗੱਲ ਕੀਤੀ, ਉਹਨਾਂ ਦੀ ਵਾਈਫ ਨਾਲ ਵੀ, ਕਿ ਉਸ ਟਾਈਮ ਕਿਸੇ ਐਨਕਾਊਂਟਰ ਚੋਂ ਆਏ ਸੀ। ਤਿੰਨ ਚਾਰ ਗੱਡੀਆਂ ਸੀ ਉਹਨਾਂ ਕੋਲ। ਉਹਨੇ ਆਪਣੀ ਆਇਡੈਂਟੀਟੀ ਵਿਖਾਈ ਕਿ ਮੈਂ ਸਰਵਿੰਗ ਕਰਨਲ ਹਾਂ। ਸਾਨੂੰ ਬਹੁਤ ਵੱਡਾ ਅਫਸੋਸ ਹੈ ਕਿ ਇੱਕ ਸਰਵਿੰਗ ਕਰਨਲ ਹੋਏ, ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਉਹਦੀ ਦਸਤਾਰ ਉਤਾਰੀ ਜਾਏ, ਉਹਨੂੰ ਕੁੱਟਿਆ ਜਾਏ ਆਇਡੈਂਟੀਟੀ ਵਿਖਾਉਣ ਦੇ ਬਾਵਜੂਦ। ਤੇ ਅੱਜ ਦੇ ਦਿਨ ਤੱਕ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ, ਉਹ ਜ਼ੀਰੋ ਐਫ ਆਈ ਆਰ, ਅਜੇ ਤੱਕ ਅਫਸਰਾਂ ਦਾ ਨਾਂ ਨਹੀਂ ਵਿੱਚ ਪਾਇਆ। ਸਸਪੈਂਸ਼ਨ ਤੁਸੀਂ ਵੇਖੋ, ਸਸਪੈਂਸ਼ਨ ਕਰਦੇ ਹੋ, ਨਾਂ ਤੋਂ ਹੀ ਦਿੰਦੇ ਕਿਸੇ ਦੇ। ਕਿਸ ਕਿਸਮ ਦੀ ਸਸਪੈਂਸ਼ਨ ਹੋਈ ਹੈ? ਤੇਰਾਂ ਮਾਰਚ ਨੂੰ ਕਰਨਲ ਬਾਠ, ਸਰਵਿੰਗ ਆਰਮੀ ਦੇ ਕਰਨਲ, ਜਿਹੜੇ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ 'ਚ ਹਿੰਦੁਸਤਾਨ ਵਾਸਤੇ ਦਿੱਲੀ ਵਿੱਚ ਕੰਮ ਕਰ ਰਹੇ, ਉਹ ਤੇ ਉਹਨਾਂ ਦੇ ਲੜਕਾ ਤੇ ਇੱਕ ਅੱਧਾ ਉਹਨਾਂ ਦਾ ਹੋਰ ਕੋਈ ਕੁਲੀਗ ਜਿਹੜਾ ਸੀ, ਰਾਤ ਦੇ ਬਾਰਾਂ ਸਾਢੇ ਬਾਰਾਂ ਵਜੇ ਖਾਣਾ ਖਾਣ ਵਾਸਤੇ ਰਜਿੰਦਰਾ ਹਸਪੀਟਲ ਦੇ ਬਾਹਰ ਮੈਡੀਕਲ ਕਾਲਜ ਦੇ ਗਏ। ਪੁਲਿਸ ਦੇ ਚੰਦ ਅਫਸਰ ਜਿਹੜੇ ਕੰਪਲੀਟ ਸ਼ਰਾਬੀ ਸਨ, ਸ਼ਰਾਬੀ ਹਾਲਾਤ ਦੇ ਵਿੱਚ ਸਨ। ਪਤਾ ਲੱਗਿਆ ਜੋ ਅਸੀਂ ਸੋਸ਼ਲ ਮੀਡੀਆ ਤੇ ਤੇ ਕਰਨਲ ਸਾਹਿਬ ਨਾਲ ਮੈਂ ਗੱਲ ਕੀਤੀ, ਉਹਨਾਂ ਦੀ ਵਾਈਫ ਨਾਲ ਵੀ, ਕਿ ਉਸ ਟਾਈਮ ਕਿਸੇ ਐਨਕਾਊਂਟਰ ਚੋਂ ਆਏ ਸੀ। ਤਿੰਨ ਚਾਰ ਗੱਡੀਆਂ ਸੀ ਉਹਨਾਂ ਕੋਲ। ਉਹਨਾਂ ਨੇ ਆ ਕੇ ਬਹੁਤ ਬੁਰੀ ਤਰ੍ਹਾਂ, in spite of the fact ਕਿ ਕਰਨਲ ਸਾਹਿਬ ਨੇ ਆਪਣੀ ਆਇਡੈਂਟੀਟੀ ਵਿਖਾਈ ਕਿ ਮੈਂ ਸਰਵਿੰਗ ਕਰਨਲ ਹਾਂ। ਸਾਨੂੰ ਬਹੁਤ ਵੱਡਾ ਅਫਸੋਸ ਹੈ ਕਿ ਇੱਕ ਸਰਵਿੰਗ ਕਰਨਲ ਹੋਏ, ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਉਹਦੀ ਦਸਤਾਰ ਉਤਾਰੀ ਜਾਏ, ਉਹਨੂੰ ਕੁੱਟਿਆ ਜਾਏ ਆਇਡੈਂਟੀਟੀ ਵਿਖਾਉਣ ਦੇ ਬਾਵਜੂਦ। ਤੇ ਅੱਜ ਦੇ ਦਿਨ ਤੱਕ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ, ਉਹ ਜ਼ੀਰੋ ਐਫ ਆਈ ਆਰ, ਅਜੇ ਤੱਕ ਅਫਸਰਾਂ ਦਾ ਨਾਂ ਨਹੀਂ ਵਿੱਚ ਪਾਇਆ। ਸਸਪੈਂਸ਼ਨ ਤੁਸੀਂ ਵੇਖੋ, ਸਸਪੈਂਸ਼ਨ ਕਰਦੇ ਹੋ, ਨਾਂ ਤੋਂ ਹੀ ਦਿੰਦੇ ਕਿਸੇ ਦੇ। ਕਿਸ ਕਿਸਮ ਦੀ ਸਸਪੈਂਸ਼ਨ ਹੋਈ ਹੈ? ਐਂਡ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਜਦੋਂ ਹੁਣ ਵਿਧਾਨ ਸਭਾ ਦਾ ਸੈਸ਼ਨ ਵੇਖਿਆ ਤੇ defence ministry the, ministry of home affairs ਦਾ, ਸਾਰੇ ਹਿੰਦੁਸਤਾਨ ਦਾ ਤੇ ਪੰਜਾਬ ਦਾ ਜਦੋਂ ਵੇਖਿਆ, ਸੈਂਟੀਮੈਂਟ ਸਰਕਾਰ ਦੇ ਉਲਟ ਹੈ, ਤੇ ਇੱਕ ਆਈ ਵਾਸ਼ ਕਰਨ ਵਾਸਤੇ ਇੱਕ ਮੈਜਿਸਟਰੀਅਲ ਇਨਕੁਆਇਰੀ, ਉਹ ਵੀ ਕਾਰਪੋਰੇਸ਼ਨ ਪਟਿਆਲੇ ਦਾ ਜਿਹੜਾ ਕਮਿਸ਼ਨਰ, ਉਹਨੂੰ ਲਗਾ ਦਿੱਤਾ ਗਿਆ। ਸੋ ਅਸੀਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ, ਸਾਰੇ ਸਾਥੀਆਂ ਵੱਲੋਂ, ਮੇਨ ਆਪੋਜੀਸ਼ਨ ਕਾਰਨ ਅਸੀਂ ਡਿਮਾਂਡ ਕਰਨੇ ਕਿ ਅੱਗੇ ਬਹੁਤ ਸਾਰੀਆਂ ਇਹੋ ਜਿਹੀਆਂ ਇਨਕੁਆਇਰੀਆਂ ਹੋਈਆਂ ਜਿੱਥੇ ਸਿੱਟਾਂ ਬਿਠਾਈਆਂ, ਪੰਦਰਾਂ ਵੀਹ ਦਿਨਾਂ ਤੋਂ ਬਾਅਦ ਜਦੋਂ ਇਨਸੀਡੈਂਟ ਥੋੜਾ ਜਿਹਾ ਢਿੱਲਾ ਪੈ ਜਾਂਦਾ, ਉਦੋਂ ਉੱਥੇ ਦੀ ਉੱਥੇ ਹੀ ਠੰਡੇ ਬਸਤੇ 'ਚ ਪਾ ਦਿੱਤੀ ਜਾਂਦੀ ਹੈ। ਸਾਡੀ ਮੰਗ ਹੈ ਕਿ ਇਸ ਸ਼ਰਮਨਾਕ ਘਟਨਾ ਨੂੰ ਰੋਕਣ ਵਾਸਤੇ ਤੇ ਪੰਜਾਬ ਦੀ ਜਿਹੜੀ ਪਹਿਚਾਨ ਹੈ ਜੈ ਜਵਾਨ ਤੇ ਜੈ ਕਿਸਾਨ ਦੀ, ਉਹਨੂੰ ਰਿਸਟੋਰ ਕਰਨ ਵਾਸਤੇ ਐਸੈਂਸ਼ੀਅਲ ਹੈ ਕਿ ਗਵਰਨਮੈਂਟ ਆਫ ਪੰਜਾਬ ਰਿਕੁਐਸਟ ਕਰੇ Chief Justice of Punjab and Haryana High Court ਨੂੰ, ਕਿਸੇ ਸਿਟਿੰਗ ਜੱਜ ਦੇ ਕੋਲੋਂ ਟਾਈਮ ਬਾਉਂਡ, ਜੇ ਸਿਟਿੰਗ ਜੱਜ ਬਾਈ ਚਾਂਸ ਨਹੀਂ ਅਵੇਲੇਬਲ ਤੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਕੋ ਵਿਦਇਨ ਅ ਵੀਕ ਇਹ ਇਨਕੁਆਇਰੀ ਜਿਹੜੀ ਹੈ, ਉਹਦੇ ਤੱਥ ਲੈ ਕੇ ਕੇਸ ਰਜਿਸਟਰ ਕੀਤਾ ਜਾਏ ਤੇ ਇਹਨਾਂ ਨੂੰ ਬਰਖਾਸਤ ਕੀਤਾ ਜਾਏ। ਸਸਪੈਂਸ਼ਨ ਦੀ ਗੱਲ ਨਹੀਂ, ਬਰਖਾਸਤਗੀ ਦੀ, ਕਿਉਂਕਿ ਇਹ ਇਨਸੀਡੈਂਟ ਦੂਰ ਸਾਰੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਨੇ, ਉਹਨਾਂ ਨੂੰ ਸ਼ਰਮ।